ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਆਓ ਆਪਾਂ ਪੰਜਾਬੀ ਮਾਤਰਾਵਾਂ ਦੇ ਬਾਰੇ ਥੋੜ੍ਹੀ ਜਾਣਕਾਰੀ ਹਾਸਲ ਕਰਦੇ ਹਾਂ। ਮੈਂ ਇੱਥੇ ਮਾਤਰਾਵਾਂ ਦੇ ਨਾਮ, ਚਿੰਨ੍ਹ ਤੇ ਹਿੰਦੀ ਸਵਰ ਕਿਹੜੇ ਕਿਹੜੇ ਨੇ, ਆਪਾਂ ਉਹਨਾਂ ਬਾਰੇ ਜਾਣਕਾਰੀ ਹਾਸਲ ਕਰਾਂਗੇ। ਸਭ ਤੋਂ ਪਹਿਲਾਂ ਹੁੰਦਾ ਜੀ ਮੁਕਤਾ। ਮੁਕਤਾ ਉਹ ਹੁੰਦਾ ਜਿਨ੍ਹਾਂ ਦੇ ਨਾਲ ਕੋਈ ਮਾਤਰਾ ਨਹੀਂ ਲੱਗਦੀ। ਜਿਹੜੇ ਅੱਖਰਾਂ ਨੂੰ ਜੋੜ ਕੇ ਕੋਈ ਸ਼ਬਦ ਬਣਦਾ, ਲੇਕਿਨ ਉਹਨਾਂ ਦੇ ਵਿੱਚ ਕੋਈ ਮਾਤਰਾ ਨਹੀਂ ਵਰਤੀ ਜਾਂਦੀ, ਉਹਨਾਂ ਨੂੰ ਬੋਲਦੇ ਨੇ ਮੁਕਤਾ ਅੱਖਰ, ਜਿਵੇਂ ਚੱਚਾ, ਮੰਮਾ, ਚੱਚਾ, ਚਮਚ। ਤੇ ਹਿੰਦੀ ਦੇ ਵਿੱਚ ਜਿਵੇਂ ਛੋਟਾ ਆ, ਠੀਕ ਹੈ ਜੀ। ਉਸ ਤੋਂ ਬਾਅਦ ਆ ਗਿਆ ਜੀ ਕੰਨਾ। ਰਾਰੇ ਨੂੰ ਕੰਨਾ, ਰਾ ਮੰਮਾ ਰਾਮ, ਠੀਕ ਹੈ ਜੀ। ਹਿੰਦੀ ਦੇ ਵਿੱਚ ਜਿਵੇਂ ਇਹਦਾ ਸਵਰ ਕਿਹੜਾ ਆਏਗਾ? ਬੜਾ ਆ। ਉਸ ਤੋਂ ਬਾਅਦ ਆਉਂਦਾ ਜੀ ਸਿਹਾਰੀ। ਸਿਹਾਰੀ ਜਿਵੇਂ ਈੜੀ ਨੂੰ ਸਿਹਾਰੀ ਈ, ਉੱਤੇ ਅੱਧਕ ਕੱਕਾ ਇੱਕ। ਹਿੰਦੀ ਦੇ ਵਿੱਚ ਜਿਵੇਂ ਛੋਟੀ ਈ ਦੀ ਮਾਤਰਾ, ਉਵੇਂ ਪੰਜਾਬੀ ਦੇ ਵਿੱਚ ਸਿਹਾਰੀ ਹੁੰਦੀ ਹੈ। ਉਸ ਤੋਂ ਅੱਗੇ ਆਉਂਦਾ ਬਿਹਾਰੀ। ਵਾਵੇ ਬਿਹਾਰੀ ਵੀ, ਰਾਰਾ ਵੀਰ। ਸਿਹਾਰੀ ਦੀ ਆਵਾਜ਼ ਛੋਟੀ ਹੁੰਦੀ ਹੈ ਤੇ ਬਿਹਾਰੀ ਦੀ ਆਵਾਜ਼ ਥੋੜ੍ਹੀ ਲੰਬੀ ਹੁੰਦੀ ਹੈ, ਵੀਰ। ਹਿੰਦੀ ਦੇ ਵਿੱਚ ਜਿਵੇਂ ਬੜੀ ਈ ਦੀ ਮਾਤਰਾ, ਠੀਕ ਹੈ ਜੀ। ਉਸ ਤੋਂ ਬਾਅਦ ਆਉਂਦਾ ਔਂਕੜ। ਊੜੇ ਨੂੰ ਔਂਕੜ, ਉੱਤੇ ਅੱਧਕ ਨੰਨਾ ਉੱਨ, ਠੀਕ ਹੈ ਜੀ। ਹਿੰਦੀ ਦੇ ਵਿੱਚ ਜਿਵੇਂ ਛੋਟਾ ਊ ਦੀ ਮਾਤਰਾ, ਉਵੇਂ ਪੰਜਾਬੀ 'ਚ ਇਹਨੂੰ ਬੋਲਦੇ ਨੇ ਔਂਕੜ। ਨੈਕਸਟ ਹੈ ਦੁਲੈਂਕੜ। ਦੱਦੇ ਦੁਲੈਂਕੜ ਦੂ, ਰਾਰਾ ਦੂਰ। ਔਂਕੜ ਦੀ ਆਵਾਜ਼ ਛੋਟੀ ਹੁੰਦੀ ਹੈ, ਦੁਲੈਂਕੜ ਦੀ ਆਵਾਜ਼ ਲੰਬੀ ਹੁੰਦੀ ਹੈ, ਦੂਰ। ਜਿਵੇਂ ਬੜਾ ਊ ਦੀ ਮਾਤਰਾ ਲਗਾਉਂਦੇ ਆ, ਉਵੇਂ ਹਿੰਦੀ ਦੇ ਵਿੱਚ ਬੜਾ ਊ ਦੀ ਮਾਤਰਾ ਲਗਾਉਂਦੇ ਆ ਨਾ, ਉਵੇਂ ਪੰਜਾਬੀ 'ਚ ਦੁਲੈਂਕੜ ਦੀ ਮਾਤਰਾ ਵਰਤੀ ਜਾਂਦੀ ਹੈ। ਉਸ ਤੋਂ ਬਾਅਦ ਆਉਂਦਾ ਜੀ ਲਾਵਾਂ। ਬੱਬੇ ਲਾਵਾਂ ਬੇ, ਰਾਰਾ ਬੇਰ, ਜਿਵੇਂ ਹਿੰਦੀ ਦੇ ਵਿੱਚ ਛੋਟੀ ਏ ਦੀ ਮਾਤਰਾ। ਨੈਕਸਟ ਹੈ ਜੀ ਦੁਲਾਵਾਂ। ਬੱਬੇ ਦੁਲਾਵਾਂ ਬੈ, ਲੱਲਾ ਬੈਲ। ਲਾਵਾਂ ਦੀ ਆਵਾਜ਼ ਵੀ ਥੋੜ੍ਹੀ ਛੋਟੀ ਹੁੰਦੀ ਹੈ ਤੇ ਦੁਲਾਵਾਂ ਦੀ ਆਵਾਜ਼ ਥੋੜ੍ਹੀ ਲੰਬੀ ਹੁੰਦੀ ਹੈ, ਬੈਲ, ਜਿਵੇਂ ਹਿੰਦੀ ਦੇ ਵਿੱਚ ਬੜੀ ਏ ਦੀ ਮਾਤਰਾ। ਨੈਕਸਟ ਹੈ ਜੀ ਹੋੜਾ। ਹੋੜਾ ਦੀ ਮਾਤਰਾ ਐਵੇਂ ਵਰਤੀ ਜਾਂਦੀ ਹੈ: ਘੱਗੇ ਹੋੜਾ, ਘੱਗੇ ਨੂੰ ਹੋੜਾ, ਡਾੜੇ ਨੂੰ ਕੰਨਾ ੜਾ, ਘੋੜਾ। ਹਿੰਦੀ ਦੇ ਵਿੱਚ ਜਿਵੇਂ ਆਪਾਂ ਵਰਤਦੇ ਹਾਂ ਛੋਟਾ ਓ ਦੀ ਮਾਤਰਾ ਵਰਤਦੇ ਹਾਂ, ਉਵੇਂ ਪੰਜਾਬੀ 'ਚ ਹੋੜਾ ਵਰਤਿਆ ਜਾਂਦਾ। ਉਸ ਤੋਂ ਬਾਅਦ ਹੈ ਜੀ ਘਨੌੜਾ। ਚੱਚਾ ਮੰਮਾ, ਕੱਕੇ ਨੂੰ ਘਨੌੜਾ, ਰਾਰਾ ਚਮਕੌਰ। ਹੋੜਾ ਦੀ ਆਵਾਜ਼ ਥੋੜ੍ਹੀ ਜਿਹੀ ਨੋਰਮਲ ਹੁੰਦੀ ਹੈ ਤੇ ਘਨੌੜਾ ਜਿਵੇਂ ਆਪਾਂ ਥੋੜ੍ਹਾ ਜ਼ੋਰ ਲਾ ਕੇ ਬੋਲੀਦਾ, ਚਮਕੌਰ। ਜਿਵੇਂ ਹਿੰਦੀ ਦੇ ਵਿੱਚ ਬੜੇ ਓ ਦੀ ਮਾਤਰਾ ਵਰਤਦੇ ਹਾਂ। ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਕਿਉਂਕਿ ਮੈਂ ਆਪਣੇ ਚੈਨਲ ਤੇ ਹੋਰ ਬਹੁਤ ਸੋਹਣੀਆਂ ਸੋਹਣੀਆਂ ਵੀਡੀਓ ਬਣਾ ਕੇ ਪਾਈਆਂ ਹੋਈਆਂ, ਜਿਹੜੀਆਂ ਕਿ ਬੱਚਿਆਂ ਦੇ ਲਈ ਕਾਫੀ ਹੈਲਪਫੁਲ ਹੋ ਸਕਦੀਆਂ ਨੇ, ਹਰ ਸਬਜੈਕਟ ਦੇ ਨਾਲ ਰਿਲੇਟਡ ਜੀ। Thank you very much.